ਦੱਸੋ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਹੈ?
ਅੰਕੁਰ ਨਾਂ ਜੀ ਮੇਰਾ ਭਾਜੀ, ਤੇ ਮਜੀਠਾ ਰੋਡ ਤੇ ਮੈਂ ਰਹਿੰਦਾ ਜੀ।
ਹਾਂਜੀ, ਤੇ ਅੱਜ ਕੀ ਗੱਲ ਕੀ ਹੋਈ ਹੈ?
ਠੀਕ ਹੈ। ਗੱਲ ਇੱਦਾਂ ਹੋਈ ਭਾਜੀ, ਮੈਂ ਨਾ ਪਿਛਲੇ ਸ਼ਨੀਵਾਰ ਇਹਨਾਂ ਕੋਲੋਂ ਸਰਵਿਸ ਕਰਾਈ ਗੱਡੀ ਦੀ।
ਕਿਹੜੀ ਜਗ੍ਹਾ ਤੇ?
ਇੱਥੇ ਟਾਟਾ ਦੀ ਆਪਣਾ ਵਰਕਸ਼ਾਪ ਹੈਗੀ ਹੈ ਆਪਣਾ ਇੱਥੇ ਗੋਲਡਨ ਗੇਟ ਦੇ ਨਾਲ ਹੀ, ਨਿਊ ਅੰਮ੍ਰਿਤਸਰ ਦੇ ਕੋਲ।
ਅੰਮ੍ਰਿਤਸਰ ਲਾਗੇ।
ਠੀਕ ਹੈ ਜੀ। ਸ਼ਨੀਵਾਰ ਨੂੰ ਮੈਂ ਸਰਵਿਸ ਕਰਾਉਣ ਸੇ ਗੱਡੀ ਇਹਨਾਂ ਨੂੰ 2 ਵਜੇ ਦੇ ਕੇ ਗਿਆ। ਇਹਨਾਂ ਨੇ 2 ਵਜੇ ਗੱਡੀ ਸਰਵਿਸ ਕੀਤੀ ਤੇ ਮੈਨੂੰ ਕਹਿੰਦੇ 5:30 ਤੁਸੀਂ ਗੱਡੀ ਲੈ ਜਿਓ ਆਪਣੀ ਆ ਕੇ। ਠੀਕ ਹੈ ਜੀ। 5:30 ਵਜੇ ਗੱਡੀ ਮੈਂ ਲੈ ਕੇ ਗਿਆ ਤੇ ਮੈਨੂੰ ਭਾਜੀ ਰਸਤੇ 'ਚ ਮਹਿਸੂਸ ਥੋੜ੍ਹਾ ਜਿਹਾ ਹੋਇਆ ਕਿ ਵੀਲ ਅਲਾਈਨਮੈਂਟ ਨਹੀਂ ਹੋਈ ਸੀ ਮੇਰੀ, ਗੱਡੀ ਸਾਰੀ ਸੱਜੇ ਬੰਨੇ ਜਾਂਦੀ ਸੀ। ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਵੀਲ ਅਲਾਈਨਮੈਂਟ ਮੇਰੀ ਲੱਗਦਾ ਹੋਈ ਨਹੀਂ ਹੈ ਤੇ ਤੁਸੀਂ ਮੈਨੂੰ ਨਾ ਇਸ ਤਰ੍ਹਾਂ ਕਰਿਓ, ਮੈਨੂੰ ਸ਼ੱਕ ਹੋ ਗਿਆ ਕਿਉਂਕਿ ਟਾਇਰਾਂ 'ਚ ਹਵਾ ਵੀ ਨਹੀਂ ਹੈਗੀ ਸੀ ਬਿਲਕੁਲ। ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਨਾ ਭਾਜੀ ਰਿਕਾਰਡਿੰਗ ਦਿਓ ਆਪਣੀ ਸੀਸੀਟੀਵੀ ਦੀ ਕਿ ਤੁਸੀਂ ਮੇਰੀ ਵੀਲ ਅਲਾਈਨਮੈਂਟ ਕੀਤੀ ਹੈ। ਠੀਕ ਹੈ ਜੀ। ਇਹ ਕਹਿੰਦੇ ਜੀ IT ਵਾਲੇ ਆਉਂਦੇ ਨਹੀਂ ਪਏ, IT ਵਾਲੇ ਛੁੱਟੀ ਤੇ ਆ, ਤੁਹਾਨੂੰ ਭਾਜੀ ਕੱਲ੍ਹ ਦਿੰਦੇ ਆ ਰਿਕਾਰਡਿੰਗ। 2 ਦਿਨ ਮੈਂ ਇਹਨਾਂ ਦੇ ਮਗਰ ਲੱਗਾ ਰਿਹਾ, 2 ਦਿਨ ਮੈਂ ਫੋਨ ਕਰਦਾ ਇਹਨਾਂ ਮੈਨੂੰ ਬੰਦਿਆਂ ਨੇ ਕੋਈ ਮੈਨੂੰ ਰਿਕਾਰਡਿੰਗ ਨਹੀਂ ਦਿੱਤੀ, ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਮੈਨੂੰ। ਉਸ ਤੋਂ ਬਾਅਦ ਜੀ ਇੱਕ ਦਿਨ ਬਾਅਦ ਮੇਰੀ ਦੁਕਾਨ ਤੇ ਸੇਮ ਡੇ ਸ਼ਨੀਵਾਰ ਹੀ ਸ਼ਾਮ ਨੂੰ ਮੇਰੇ ਕੋਲ ਇਹਨਾਂ ਦੇ ਦੋ ਮੈਨੇਜਰ ਇਹਨਾਂ ਦੀ ਦੁਕਾਨ ਤੇ ਪਹੁੰਚ ਗਏ ਆ। ਠੀਕ ਹੈ ਜੀ। ਮੇਰੇ ਕੋਲ ਦੁਕਾਨ ਤੇ ਐਡਰੈਸ ਲੈ ਕੇ ਆ ਗਏ। ਹਾਂਜੀ ਹਾਂਜੀ ਭਾਜੀ, ਆਪਣਾ ਦੱਸੋ ਭਾਜੀ ਕੀ ਤੁਹਾਡਾ ਮਸਲਾ? ਕੋਈ ਨਹੀਂ ਭਾਈ, ਤੁਸੀਂ ਭਰਾ ਜੇ ਸਾਡੇ, ਸਾਡੀ ਭਾਈ ਨੌਕਰੀ ਚੱਲ ਜਾਣੀ ਹੈ, ਇੱਦਾਂ ਤੁਹਾਡੀ ਵੀਲ ਅਲਾਈਨਮੈਂਟ ਤੇ ਵੀਲ ਬੈਲੈਂਸਿੰਗ ਆਪਾਂ ਕੀਤੀ ਨਹੀਂ ਹੈ ਕਿਉਂਕਿ ਆਪਾਂ ਲੇਟ ਹੁੰਦੇ ਪਏ ਸੀ। ਠੀਕ ਹੈ ਜੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਤੁਸੀਂ ਮੈਨੂੰ ਬਿੱਲ ਦਿੱਤਾ ਪੱਕਾ, GST number ਵਾਲਾ ਬਿੱਲ ਹੈ ਤੁਹਾਡਾ ਮੇਰੇ ਕੋਲੋਂ, ਤੇ ਤੁਸੀਂ ਮੈਨੂੰ ਪੈਸੇ ਕਾਹਦੇ ਲਈ ਲਾਤੇ ਫਿਰ ਵਿੱਚ? ਕਹਿੰਦੇ ਭਾਜੀ ਉਹ ਨਾ ਮੁੰਡਿਆਂ ਦੀ ਗਲਤੀ ਹੈ, ਚਲੋ ਕੋਈ ਗੱਲ ਨਹੀਂ ਭਾਈ, ਤੁਸੀਂ ਨਾ ਦੁਬਾਰਾ ਆਇਓ, ਸਾਡੇ ਕੋਲ 2-3 ਦਿਨ ਹੋਲੀਆਂ ਦੀ ਛੁੱਟੀਆਂ ਆ ਜਾਣੀਆਂ, ਉਹ ਖਤਮ ਕਰਕੇ ਆਪਣਾ ਘੁੰਮ ਘਾਮ ਕੇ ਤੁਸੀਂ ਆ ਜਿਓ ਆਰਾਮ ਨਾਲ ਤੇ ਸੋਮਵਾਰ ਆ ਕੇ ਤੁਸੀਂ ਕਰਾ ਲਿਓ ਦੁਬਾਰਾ।
ਆਪਣੇ ਕੋਲ ਰਿਕਾਰਡਿੰਗ ਵੀ ਪਈ ਹੈ ਜਿਹੜੀ ਉਹਨਾਂ ਨੇ ਬੋਲਿਆ ਦੁਕਾਨ ਤੇ ਆ ਕੇ।
ਸਾਡੇ ਕੋਲ ਸਾਰੀ ਰਿਕਾਰਡਿੰਗ ਵੀ ਹੈ, ਸਾਡੇ ਕੋਲ ਸਾਰੀ ਰਿਕਾਰਡਿੰਗ ਵੀ ਪਈ ਹੈ ਆਪਣਾ ਸੀਸੀਟੀਵੀ ਦੀ। ਮੇਰੇ ਕੋਲ ਜਿੱਥੇ ਆਏ ਮੇਰੇ ਕੈਮਰੇ ਲੱਗੇ ਆ ਦੁਕਾਨ ਦੇ ਉੱਤੇ, ਮੇਰੇ ਕੋਲ ਬਹਿ ਕੇ ਇਹਨਾਂ ਨੇ ਗੱਲ ਕੀਤੀ, ਮੇਰੇ ਤਰਲੇ ਮਾਰੇ, ਮੇਰੇ ਪੈਰੀ ਹੱਥ ਤੱਕ ਲਾਏ ਇਹਨਾਂ ਨੇ ਬੰਦਿਆਂ ਨੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਕਹਿੰਦੇ ਸਾਡੇ ਪਰਿਵਾਰ ਹੈ ਛੋਟੇ ਛੋਟੇ ਭਾਜੀ, ਸਾਡੀ ਨੌਕਰੀ ਚੱਲ ਜਾਣੀ ਸਾਡੀ, ਸਾਨੂੰ ਮੁੜ ਕੇ ਨੌਕਰੀ ਨਹੀਂ ਮਿਲਣੀ ਕਿਤੇ, ਸਾਨੂੰ ਸਰਟੀਫਿਕੇਟ ਵੀ ਨਹੀਂ ਦਿੰਦੇ ਆ। ਮੈਂ ਕਿਹਾ ਚਲੋ ਠੀਕ ਹੈ ਭਾਜੀ, ਮੈਂ ਇਹਨਾਂ ਦੇ ਮੂੰਹ ਪਿੱਛੇ ਉਹਨਾਂ ਨੂੰ ਛੱਡ ਦਿੱਤਾ। ਅੱਜ ਮੈਂ ਇਹਨਾਂ ਕੋਲ ਸਰਵਿਸ ਕਰਾਉਣ ਵਾਸਤੇ ਆਇਆ, ਇਹਨਾਂ ਦਾ ਸਤੀਸ਼ ਕੁਮਾਰ ਜੀ ਇਹਨਾਂ ਦੇ ਮੈਨੇਜਰ ਹੈਗੇ ਆ, ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨੂੰ ਮੈਂ ਏਜੰਸੀ ਆ ਕੇ ਪੁੱਛਿਆ ਕਿਹੜੇ ਤੁਹਾਡੇ ਮੈਨੇਜਰ ਆ, ਮੈਂ ਉਹਨਾਂ ਨੂੰ ਮਿਲਣਾ ਹੈ। ਇਹ ਕਹਿੰਦੇ ਇੱਥੇ ਇਹੋ ਹੀ ਮੈਨੇਜਰ ਹੈ ਸਤੀਸ਼ ਜੀ। ਮੈਂ ਉਹਨਾਂ ਨੂੰ ਮਿਲਿਆ ਆ ਕੇ ਭਾਜੀ, ਮੈਂ ਹਲੇ ਗੱਲ ਹੀ ਕਰਦਾ ਮੈਂ ਆਵਾਂ ਤੇ ਇੱਕ ਬੰਦਾ ਸਰਦਾਰ ਹੈਗਾ ਇਹਨਾਂ ਦਾ ਕੋਈ ਆਪਣਾ, ਮੈਨੂੰ ਨਾਂ ਨਹੀਂ ਪਤਾ ਜੇ, ਉਹ ਆਇਆ, ਤੂੰ ਸਾਡੇ ਮੈਨੇਜਰ ਨਾਲ ਕਿਤਨਾ ਗੱਲ ਕਰਨ ਡਿਆ ਬਈ? ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਮੇਰੀ ਗੱਲ ਉਹਨਾਂ ਨਾਲ ਹੁੰਦੀ ਵੀ, ਤੁਸੀਂ ਤੇ ਹੈਗੇ ਵੀ ਨਹੀਂ ਸਰਵਿਸ ਕਰਾਈ, ਮੇਰੀ ਇਹਨਾਂ ਨਾਲ ਗੱਲ ਹੋਣ ਡਈ ਹੈ, ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਗੱਡੀ ਏਜੰਸੀ ਚੋਂ ਨਿਕਲੀ ਹੈ ਚੈੱਕ ਕਰਾਉਣ। ਠੀਕ ਹੈ। ਨਹੀਂ ਜੀ, ਅਸੀਂ ਰਿਕਾਰਡਿੰਗ ਨਹੀਂ ਦਿੰਦੇ ਜੀ ਕਿਸੇ ਨੂੰ, ਤੁਸੀਂ ਆਪਣੇ ਪੈਸੇ ਵਾਪਸ ਲੈ ਲਓ। ਛੂਟ ਦੇ ਇਹਨਾਂ ਨੇ ਇੰਨੀ ਗੱਲ ਕਹੀ, ਆਪਣੇ ਪੈਸੇ ਵਾਪਸ ਲੈ ਲਓ ਜਿਹੜੇ ਤੁਹਾਡੀ ਗੱਡੀ ਦੇ ਲੱਗੇ ਆ ਨਾ, ਕਿੰਨੇ ਪੈਸੇ ਲੱਗੇ ਤੁਹਾਨੂੰ ਉਹਦੇ ਆਪਣਾ ਵੀਲ ਬੈਲੈਂਸਿੰਗ ਦੇ ਅਲਾਈਨਮੈਂਟ ਦੇ ਜਿੰਨੇ ਲੱਗੇ ਨਾ, ਤੁਸੀਂ ਉਹ ਪੈਸੇ ਲੈ ਲਓ ਵਾਪਸ। ਮੈਂ ਕਿਹਾ ਭਾਜੀ ਪੈਸਿਆਂ ਦਾ ਕੋਈ ਮਸਲਾ ਨਹੀਂਗਾ, ਪੈਸੇ ਦੀ ਵਾਪਸ ਲੈ ਹੀ ਸਕਦੇ ਆ, ਪੈਸੇ ਦਾ ਕੀ ਗੱਲ ਹੈਗੀ ਹੈ, ਤੁਸੀਂ ਪੈਸੇ ਥੋੜ੍ਹੀ ਤੁਹਾਨੂੰ ਵਾਪਸ ਕਰ ਦੋਗੇ, ਤੁਸੀਂ ਗੱਡੀ ਦੀ ਚੀਜ਼ ਸਰਵਿਸ ਨਹੀਂ ਤੁਹਾਨੂੰ ਕੈਮਰੇ ਰਿਕਾਰਡਿੰਗ ਚੈੱਕ ਕਰਾਈ। ਇਹਨਾਂ ਨੂੰ ਮੈਂ ਕਿਹਾ ਮੈਨੂੰ ਤੁਸੀਂ ਇੰਜਨ ਆਇਲ ਬਦਲਿਆ ਨਾ, ਤੁਸੀਂ ਮੇਰੀ ਗੱਡੀ ਦੇ ਫਿਲਟਰ ਬਦਲੇ ਆ, ਮੈਨੂੰ ਰਿਕਾਰਡਿੰਗ ਦਿਖਾ ਦਿਓ। ਭਾਈ ਇਹਨਾਂ ਨੇ ਸਰਵਿਸ ਤੱਕ ਨਹੀਂ ਕੀਤੀ, 2 ਘੰਟੇ ਇਹਨਾਂ ਨੇ ਮੇਰਾ ਖਰਾਬ ਕੀਤੇ, 2-2.5 ਘੰਟੇ ਸਰਵਿਸ ਕਰਕੇ ਉਹਨਾਂ ਨੇ ਨਵੀਂ ਗੱਡੀ ਮੈਨੂੰ ਮੇਜਰ ਸਰਵਿਸ ਲੁਬਰੀਕੈਂਟ ਦੇ ਨਾਲ 2 ਘੰਟੇ 'ਚ ਗੱਡੀ ਇਹ ਬੰਦਿਆਂ ਨੇ ਮੈਨੂੰ ਮੋੜ ਦਿੱਤੀ ਵਾਪਸ। ਠੀਕ ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਭਾਜੀ, ਮੇਰੀ ਗੱਡੀ ਤੇ ਜਿੰਨਾ ਵੀ ਸਮਾਨ ਪਿਆ ਹੋਇਆ ਮੈਨੂੰ ਸਾਰਾ ਸਮਾਨ ਜੇ ਇਹਨਾਂ ਨੇ ਪਾਇਆ ਜਾਂ ਨਹੀਂ ਪਾਇਆ, ਜੇ ਪਾਇਆ ਤਾਂ ਮੈਨੂੰ ਆਪਣੀ ਰਿਕਾਰਡਿੰਗ ਚੈੱਕ ਕਰਾ ਦੇਣ ਸੀਸੀਟੀਵੀ ਦੀ, ਜੇ ਨਹੀਂ ਪਾਇਆ ਇਹਨਾਂ ਨੇ ਤੇ ਭਾਜੀ ਮੈਂ ਇਹਨਾਂ ਤੇ ਕੇਸ ਕਰੂੰਗਾ ਪੂਰਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਚਾਹੀਦਾ ਮੇਰਾ ਸਮਾਨ ਸਾਰਾ ਜਿੰਨਾ ਵੀ ਫਿਲਟਰ ਫੁਲਟਰ ਜੋ ਮੈਨੂੰ ਪੈਸੇ ਲੱਗੇ, ਮੇਰੇ ਕੋਲ ਬਿੱਲ ਪਿਆ ਪੱਕਾ, ਮੈਨੂੰ ਸਾਰਾ ਚੇਂਜ ਕਰਕੇ ਦੇਣ ਦੁਬਾਰਾ ਤੋਂ। ਠੀਕ ਹੈ, ਨਵੇਂ ਸਿਰੇ ਤੋਂ। ਦੂਜਾ ਮੈਨੂੰ ਇਹ ਬੰਦੇ ਕੀ ਕਹਿੰਦੇ ਜੀ, 18 ਕਿੱਲੇ ਦੀ ਕਹਿੰਦੇ ਸਾਡੀ ਪੈਲੀ ਹੈ, ਸਾਡੀ ਈਗੋ ਹਰਟ ਹੋਈ ਹੈ, ਤੁਸੀਂ ਸਾਨੂੰ ਭਾਜੀ ਇੱਦਾਂ ਬੋਲੇ ਹੋ ਆ ਕੇ, ਕਹਿੰਦੇ ਆਪਾਂ ਆਪਣਾ ਵਰਦੀ ਪਾਈ ਹੈ ਕਹਿੰਦੇ ਏਜੰਸੀ ਦੀ, ਨਹੀਂ ਤਾਂ ਬਾਹਰ ਆ ਜਾਓ, ਤੁਹਾਨੂੰ ਬਾਹਰ ਵੇਖ ਲੈਂਦੇ ਹਾਂ। 20 ਬੰਦਿਆਂ ਨੇ ਭਾਜੀ ਫੜ ਕੇ ਇੱਥੋਂ ਮੈਨੂੰ ਬਾਹਰ ਕੱਢਿਆ ਇਹਨਾਂ ਨੇ, ਫੋਨ ਮੇਰੇ ਇਹਨਾਂ ਨੇ ਖਿੱਚ ਕੇ ਜੇਬ 'ਚ ਪਾ ਲਏ ਕਿ ਤੁਸੀਂ ਫੋਨ ਨਾ ਕਰੋ ਕਿਸੇ ਨੂੰ। ਠੀਕ ਹੈ। ਜੇ ਕੋਈ ਮੁਕਰੇ ਇਹਨਾਂ ਦੇ ਵਿੱਚੋਂ ਤੇ ਰਿਕਾਰਡਿੰਗ ਇਹਨਾਂ ਦੇ ਕੈਮਰੇ ਲੱਗੇ ਸੀਸੀਟੀਵੀ, ਭਾਵੇਂ ਚੈੱਕ ਕਰ ਲਓ, ਫੋਨ ਇਹਨਾਂ ਨੇ ਖਿੱਚ ਕੇ ਮੇਰੇ ਜੇਬ 'ਚ ਪਾਏ ਆ। ਠੀਕ ਹੈ। ਉਹ ਕਹਿੰਦੇ ਜੀ ਅਸੀਂ ਰਿਕਾਰਡਿੰਗ ਨਹੀਂ ਕਿਸੇ ਨੂੰ ਚੈੱਕ ਕਰਾਂਦੇ, ਭਾਵੇਂ ਤੁਸੀਂ ਜਿੱਥੇ ਮਰਜ਼ੀ ਸਾਡਾ ਕੇਸ ਲਾ ਦਿਓ।
ਠੀਕ ਹੈ।
ਮੇਰੀ ਗੱਲ ਸੁਣੋ ਸਰ, ਜੋ ਵੀ ਹੈਗਾ ਥੋੜਾ ਬਹੁਤਾ ਤੁਸੀਂ ਦੱਸ ਦਿਓ, ਗੱਲ ਮੁੱਕ, ਤੁਸੀਂ ਥੋੜਾ ਬਹੁਤਾ ਭਾਈ ਆਪਣਾ ਦੱਸ ਦਿਓ ਕੀ ਮੈਟਰ ਚੱਲਣ ਡਿਆ।
ਸਰ, ਮੈਨੇਜਰ ਹੈਗੇ ਜੇ ਤੁਸੀਂ ਏਜੰਸੀ ਦੇ ਵਿੱਚ, ਤੁਸੀਂ
ਥੋੜਾ ਬਹੁਤਾ ਮੈਟਰ ਦੱਸ ਦਿਓ, ਥੋੜਾ ਬਹੁਤਾ ਮੈਟਰ ਦੱਸ ਦਿਓ ਨਾ ਸਰ, ਕੀ?
ਸਰ, ਮੈਟਰ ਮੈਂ ਆਪ ਐਬਸੈਂਟ ਹੈਗਾ ਸੀ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ ਜੀ।
ਸਰ, ਤੁਸੀਂ ਮੈਨੇਜਰ ਜੇ ਸਾਰਾ
ਸਰ, ਮੈਂ ਕਹਿ ਰਿਹਾ, ਮੈਨੂੰ ਕੋਈ ਪਤਾ ਹੀ ਨਹੀਂ ਹੈ ਭਾਜੀ, ਤੇ ਕੀ ਦੱਸਾਂ ਤੁਹਾਨੂੰ?
ਸਰ, ਐਲੀਗੇਸ਼ਨ ਲੱਗਣ।
ਸਰ, ਐਲੀਗੇਸ਼ਨ ਝੂਠ ਸੱਚ ਲਾਈ ਜਾਓਗੇ, ਉਹਦਾ ਮਤਲਬ ਇਹ ਥੋੜ੍ਹਾ। ਮੈਨੂੰ ਪਤਾ ਹੀ ਨਹੀਂ ਹੈਗਾ ਕੇਸ ਦਾ, ਤਾਂ ਮੈਂ ਐਵੇਂ ਦੱਸਾਂ। ਸਰ, ਮੈਨੂੰ ਪਤਾ ਹੀ ਨਹੀਂ ਹੈਗਾ, ਮੈਂ ਅੱਜ ਪਹਿਲੀ ਦਿਨ ਆਇਆ ਵਾਂ ਕੰਮ ਤੇ, ਮੈਨੂੰ ਪਤਾ ਹੀ ਨਹੀਂ ਹੈਗਾ। ਸਰ, ਮੈਂ ਕਿਹਾ ਮੈਨੂੰ ਰਿਕੁਐਸਟ ਵਾਲੀ ਗੱਲ, ਮੈਨੂੰ ਪਤਾ ਹੀ ਨਹੀਂ ਹੈਗਾ ਕੀ ਹੋਇਆ ਨਹੀਂ ਹੋਇਆ। ਮੈਂ ਅੱਜ ਪਹਿਲੇ ਦਿਨ ਮੇਰੀ ਪ੍ਰੈਜ਼ੈਂਟ ਹੈਗੀ ਆ, ਮੈਂ ਤਾਂ ਛੁੱਟੀਆਂ ਤੇ ਹੈਗਾ ਸੀ। ਤੇ ਉਹ ਨਾ ਕੇ ਕੋਈ ਵੀ ਗਾਲਾਂ ਕੱਢੇਗਾ, ਉਹ ਸੁਣਨ ਨਹੀਂ ਬੈਠੇ ਬਸ ਸਰ।
ਇਹਦਾ ਮੈਂ ਤੁਸੀਂ ਕਹਿੰਦੇ ਉਹਨਾਂ ਨੇ ਗਾਲਾਂ ਕੱਢੀਆਂ?
ਹਾਂ, ਕੱਢੀਆਂ ਸਰ।
ਸਰਵਿਸ ਨੂੰ ਲੈ ਕੇ।
ਸਰ, ਮੈਂ ਕੀ ਕਹਿ ਰਿਹਾ, ਮੈਨੂੰ ਨਹੀਂ ਪਤਾ ਹੈਗਾ। ਜੇ ਮੈਨੂੰ ਪਤਾ ਹੋਵੇ ਤਾਂ ਮੈਂ ਗੱਲ ਕਰਾਂ ਉਹਨਾਂ ਨੂੰ। ਮੈਂ ਕਿਹਾ ਵੀ, ਰਿਕੁਐਸਟ ਵੀ ਕੀਤੀ, ਬੈਠੋ, ਕੋਈ ਗੱਲ ਨਹੀਂ। ਠੀਕ ਹੈ, ਹੋ ਗਿਆ ਸਰ। ਸਰ, ਸਾਰਾ ਕੁਝ ਹੋਇਆ, ਸਾਰਾ ਕੁਝ ਹੋਇਆ।